ਜਿਹੜੇ ਭਰਾ ਆਪਣੀ ਭੈਣਾਂ ਤੋਂ ਬਹੁਤ ਜ਼ਿਆਦਾ ਦੁਖੀ ਆ ਨਾ, ਫਿਰ ਆਹ ਵੀਡੀਓ ਤੁਹਾਡੇ ਲਈ ਆ। ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਜ਼ਰੂਰ ਦੇਖਿਓ। ਆ ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ, ਆ ਦੇਖਿਓ।
ਆ ਫੇਰ ਆ ਗਈ ਯਾਰ, ਸੱਚੀ ਮੈਂ ਨਾ ਦੁਖੀ ਹੋ ਗਿਆ।
ਹਾਂ।
ਕਿਹਦੀ ਗੱਲ ਕਰਨ ਡਏ ਜੇ?
ਆਪਣੀ ਭੈਣ ਦੀ, ਰੋਜ਼ ਰੋਜ਼ ਹੀ ਆ ਜਾਂਦੀ ਐ।
ਦੇਖਿਆ?
ਰੋਜ਼ ਰੋਜ਼ ਕਿੱਥੇ ਆਉਂਦੀ ਆ? ਕਿੰਨੇ ਚਿਰ ਬਾਅਦ ਤੇ ਆਈ ਆ।
ਹਾਂ।
ਤੇ ਜਿੱਥੋਂ ਤੱਕ ਮੈਨੂੰ ਯਾਦ ਆ, ਮੇਰੇ ਖਿਆਲ ਨਾਲ 6 ਕੁ ਮਹੀਨੇ ਤੇ ਹੋ ਗਏ ਆਇਆਂ ਨੂੰ ਉਹਨਾਂ ਨੂੰ।
ਉਹ ਛੱਡ ਯਾਰ।
ਆ ਦੇਖਿਓ।
ਆ ਗਈ ਫੇਰ ਖਰਚਾ ਵਧਾਉਣ।
ਹਾਂ।
ਪਾਪਾ, ਬਾਹਰ ਚੱਲੀਏ ਘੁੰਮਣ।
ਪੁੱਤ, ਪਹਿਲਾਂ ਹੋਮਵਰਕ ਕਰ ਲਓ, ਫੇਰ ਜਾਂਦੇ ਆ।
ਦੇਖਿਆ?
ਠੀਕ ਹੈ ਪਾਪਾ।
ਅੱਗੇ ਸੁਣਿਓ।
ਜਿੰਨਾ ਪਿਆਰ ਦੇਣਾ ਨਾ, ਹੁਣੇ ਦੇ ਲਓ ਆਪਣੀ ਧੀ ਨੂੰ।
ਹਾਂ।
ਕਿਉਂ?
ਕਿਉਂਕਿ ਜਦੋਂ ਇਹਦਾ ਵਿਆਹ ਹੋ ਗਿਆ, ਫੇਰ ਇਹਦੇ ਕੋਲ ਇੱਥੇ ਕਿੱਥੇ ਆਇਆ ਜਾਣਾ?
ਸਹੀ ਗੱਲ ਆ।
ਕਿਉਂ? ਕਿਉਂ ਨਹੀਂ ਆਇਆ ਜਾਣਾ?
ਕਿਉਂਕਿ ਫਿਰ ਉਹਦੇ ਭਰਾ ਨੂੰ ਵੀ ਪ੍ਰੋਬਲਮ ਹੋਊਗੀ ਨਾ।
ਓਏ।
ਉਹਦਾ ਵੀ ਖਰਚਾ ਹੋਊਗਾ। ਤੁਹਾਨੂੰ ਪਤਾ, ਜਦੋਂ ਇੱਕ ਕੁੜੀ ਆਪਣੇ ਸਹੁਰੇ ਘਰੋਂ ਥੱਕ ਜਾਂਦੀ ਹੈ ਨਾ, ਤੇ ਉਹ ਆਪਣੇ ਪੇਕੇ ਘਰ ਆਉਂਦੀ ਹੈ ਸਕੂਨ ਵਾਸਤੇ।
ਹਾਂ।
ਕਿਉਂਕਿ ਉੱਥੇ ਉਹਨੂੰ ਸਮਝਣ ਵਾਲੇ ਲੋਕ ਹੁੰਦੇ ਆ। ਨਾਲੇ ਇੱਕ ਗੱਲ ਦੱਸੋ।
ਕੀ?
ਜੇ ਪੇਕੇ ਘਰ ਵੀ ਕੁੜੀ ਨਾਲ ਇਹ ਸਲੂਕ ਹੋਊਗਾ, ਤੇ ਫਿਰ ਉਹ ਜਾਊਗੀ ਕਿੱਥੇ?
ਹਾਂ, ਜਾਊਗੀ ਕਿੱਥੇ?
ਇਹ ਗੱਲ ਤੇ ਗੌਰ ਕਰਿਓ।
ਦੇਖਿਆ, ਜਿਹੜੀਆਂ ਧੀਆਂ ਹੁੰਦੀਆਂ ਨਾ, ਉਹ ਸਭ ਦੀਆਂ ਸਾਂਝੀਆਂ ਹੁੰਦੀਆਂ ਆ, ਭਾਵੇਂ ਉਹ ਕੁੜੀ ਹੋਵੇ, ਭਾਵੇਂ ਉਹ ਭੈਣ ਹੋਵੇ। ਉਹ ਕਿੱਥੇ ਜਾਵੇਗੀ? ਉਹਨੇ ਆਪਣੇ ਪੇਕੇ ਘਰ ਹੀ ਆਣਾ ਆ। ਜੇ ਤੁਸੀਂ ਅੱਜ ਆਪਣੀ ਭੈਣਾਂ ਦੇ ਨਾਲ ਮਾੜਾ ਕਰਦੇ ਪਏ ਹੋ ਨਾ, ਤੇ ਉਹ ਟਾਈਮ ਦੂਰ ਨਹੀਂ ਜਦੋਂ ਤੁਹਾਡੀ ਧੀ ਦੇ ਨਾਲ ਤੁਹਾਡਾ ਆਪਣਾ ਪੁੱਤਰ ਹੀ ਓਦਾਂ ਕਰੇਗਾ, ਕਿਉਂਕਿ ਸਭ ਕੁਝ ਇੱਥੇ ਹੀ ਆ, ਇੱਥੇ ਹੀ ਭੁਗਤਣਾ ਪੈਣਾ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।